ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਆਪਾਂ ਅੱਜ ਗੱਲ ਕਰਾਂਗੇ ਮਹਿਕ ਬਾਰੇ। ਮਹਿਕ ਦੀਆਂ ਵੀਡੀਓਜ਼ ਆਪਾਂ ਦੇਖਦੇ ਹਾਂ ਕਾਫੀ ਟਾਈਮ ਤੋਂ।
ਦੱਸਦੇ ਕੌਣ ਆ?
ਤੇ ਮਹਿਕ ਪੰਜਾਬੀ ਵਲੌਗਰ, ਉਹਨਾਂ ਦੀ ਭਰਜਾਈ।
ਹੂੰ।
ਹਾਂਜੀ, ਛੋਟੇ ਭਰਾ ਦੀ ਵਾਈਫ।
ਕਰਮਜੀਤ ਦੇਖਦੀ ਹੁੰਦੀ ਆ, ਮੈਂ ਤਾਂ ਨਹੀਂ ਦੇਖਿਆ, ਕਰਮਜੀਤ ਫੋਲੋ ਕਰਦੀ ਹੁੰਦੀ ਆ।
ਹਾਂਜੀ ਹਾਂਜੀ, ਤੇ ਉਹ ਇੰਡੀਆ ਗਏ ਹੋਏ ਨੇ ਕਿਉਂਕਿ ਬਿਮਾਰ ਹੋ ਗਏ ਸੀਗੇ।
ਹੂੰ, ਡਿਪਰੈਸ਼ਨ ਚ ਲੱਗਦੀ ਨਾ।
ਹਾਂਜੀ, ਤੇ ਮਹਾਰਾਜ ਚੜ੍ਹਦੀ ਕਲਾ ਬਖਸ਼ਣ, ਅਰਦਾਸ ਬੇਨਤੀ ਕਰਦੇ ਹਾਂ, ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖਣ, ਡੋਲਣ ਨਾ ਦੇਣ ਮਨ।
ਹੂੰ, ਡਿਪਰੈਸ਼ਨ ਬਹੁਤ ਬੁਰੀ ਚੀਜ਼ ਆ, ਮਤਲਬ ਇਹ ਤਾਂ ਨਾ ਇਹਨੂੰ ਸਮਝਣਾ ਵੀ ਔਖਾ।
ਤੇ
ਜਿਹੜਾ ਬੰਦਾ ਵਿੱਚ ਡਿਪਰੈਸ਼ਨ ਹੁੰਦਾ ਉਹਨੂੰ ਨਹੀਂ ਪਤਾ ਲੱਗਦਾ ਕੀ ਹੋ ਰਿਹਾ, ਲੋਕਾਂ ਨੂੰ ਵੀ ਨਹੀਂ ਪਤਾ ਲੱਗ ਰਿਹਾ ਕਿ ਜਿਹੜੇ ਬੰਦੇ ਨੂੰ ਡਿਪਰੈਸ਼ਨ ਆ ਉਹਨੂੰ ਕੀ ਹੋ ਰਿਹਾ।
ਹਾਂਜੀ। ਹਮ, ਹਾਂਜੀ, ਇੱਦਾਂ ਹੀ ਆ।
ਸੋ ਕਿਸੇ ਨੂੰ ਨਹੀਂ ਪਤਾ ਹੁੰਦਾ ਕੀ ਹੋ ਰਿਹਾ, ਮਤਲਬ ਸਾਰਿਆਂ ਨੂੰ ਐਂ ਲੱਗਦਾ ਜਾਣ ਕੇ ਕਰ ਰਹੀ ਆ ਜਾਂ ਜਾਣ ਕੇ ਕਰ ਰਿਹਾ।
ਹਮ, ਹਮ।
ਜਿਹੜਾ ਡਿਪਰੈਸ਼ਨ 'ਚ ਹੁੰਦਾ ਉਹਨੂੰ ਲੱਗਾ ਉਹਨੂੰ ਐਂ ਲੱਗਦਾ ਹੁੰਦਾ ਕਿ ਦੂਜੇ ਸਾਰੇ ਜਾਣ ਕੇ ਕਰ ਰਹੇ ਆ। ਸੋ ਬਹੁਤ ਇੱਕ ਮਤਲਬ ਨਾ ਇਹ ਔਖਾ ਸਮਾਂ ਹੁੰਦਾ ਤੇ ਮਹਾਰਾਜ ਕਿਰਪਾ ਕਰਕੇ ਮਤਲਬ ਮਿਹਰ ਕਰਨ, ਮਿਹਰ ਤੇ ਮਿਹਰ ਕਰਨ ਤੇ ਮਤਲਬ ਮਹਿਕ, ਅੱਛਾ ਚਲੋ ਸਾਰਿਆਂ ਦੇ ਮਿਹਰ ਕਰਨ, ਮਤਲਬ ਕੀ ਜਾਣੀ ਕਿ ਔਖਾ ਸਮਾਂ ਨਿਕਲ ਜੇ ਤੇ ਪਰਿਵਾਰ ਮਤਲਬ ਬਣਿਆ ਰਹੇ ਠੀਕ ਠਾਕ।
ਹਾਂਜੀ, ਮਹਿਕ। ਹਾਂਜੀ।
ਪਰ ਹੁਣ ਪਤਾ ਨਹੀਂ ਕੀ ਸੱਚ ਆ ਕੀ ਝੂਠ, ਆਪਾਂ ਨੂੰ ਤਾਂ ਪਤਾ ਨਹੀਂ ਗਾ। ਤੇ ਚਲੋ ਮਹਾਰਾਜ ਜਿੱਦਾਂ ਵੀ ਆ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਹਾਂਜੀ, ਵਾਹਿਗੁਰੂ ਅਕਾਲ ਪੁਰਖ ਅੱਗੇ ਅਰਦਾਸ ਬੇਨਤੀ ਕਰਦੇ ਹਾਂ, ਮਹਾਰਾਜ ਚੜ੍ਹਦੀ ਕਲਾ ਬਖਸ਼ਣ ਤੇ ਪਹਿਲਾਂ ਵਾਂਗੂ ਨਾਰਮਲ ਆਪਣੇ ਵਲੌਗਸ ਬਣਾਉਣ, ਜਿੱਦਾਂ ਪਹਿਲਾਂ ਬਣਾਉਂਦੇ ਹੁੰਦੇ ਸੀਗੇ।
ਹੂੰ
ਤੇ ਕੱਲ੍ਹ ਰਸੋਈ ਦੇ ਵਿੱਚ ਬਣਾ ਕੇ ਉਹਨਾਂ ਨੇ ਪਾਇਆ ਸੀਗਾ ਵਲੌਗ, ਖੁਸ਼ੀ ਹੋਈ ਦੇਖ ਕੇ, ਰਸੋਈ ਦੇ ਵਿੱਚ ਕੰਮ ਕਾਰ ਕਰ ਰਹੇ ਆ। ਹਾਂਜੀ।
ਹੂੰ ਡਿਪਰੈਸ਼ਨ ਚੋਂ ਆਏ ਨਿਕਲਣ ਦਾ ਨਾ ਇੱਕ ਤਰੀਕਾ ਹੈ ਕਿ ਕੁਛ ਡਿਫਰੈਂਟ ਕਰੋ, ਮਤਲਬ ਕਰੀ ਜਾਓ, ਮਤਲਬ ਇੱਦਾਂ ਨਾ ਮਤਲਬ, ਪਰ ਇਹ ਔਖਾ ਬਹੁਤ ਹੁੰਦਾ।
ਹਾਂਜੀ। ਹਾਂਜੀ, ਆਪਣੇ ਆਪ ਨੂੰ ਬਿਜ਼ੀ।
ਕੁਛ ਸਮਾਂ ਤਾਂ ਬੰਦਾ ਨਹੀਂ ਨਿਕਲ ਸਕਦਾ, ਦਲ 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 'ਚ ਫਸ ਜਾਂਦਾ ਹੁੰਦਾ ਨਾ, ਸੋਚਾਂ 'ਚ ਹੀ, ਆਪਦੀਆਂ ਆਪਦੀਆਂ ਸੋਚਾਂ 'ਚ ਹੀ ਫਸ ਜਾਂਦਾ।
ਹਾਂਜੀ, ਗੱਲਾਂ ਕਰਨੀਆਂ ਤਾਂ ਬਹੁਤ ਸੌਖੀਆਂ ਆ। ਹਾਂਜੀ। ਹਾਂਜੀ। ਹਾਂਜੀ,
ਸੋ ਧਿਆਨ ਤੋੜਨਾ ਤੇ ਦੂਜੇ ਪਾਸੇ ਲੱਗਣਾ ਔਖਾ ਵੀ ਹੁੰਦਾ, ਸਮਾਂ ਲੱਗਦਾ, ਸਮਾਂ ਲੱਗਦਾ ਪਰ ਯਾ
ਦੂਜੇ ਹੱਥ ਨਾਲ ਪੁੱਤ। ਹਾਂਜੀ, ਕਾਫੀ ਵੀਡੀਓਜ਼ ਦੇਖਦੇ ਹਾਂ ਆਪਾਂ ਮਹਿਕ ਬਾਰੇ, ਜਿੱਦਾਂ ਕਈ ਪੋਜ਼ਿਟਿਵ ਬਣਾ ਰਹੇ, ਕਈ ਨੈਗੇਟਿਵ, ਸਾਰੇ ਤਰ੍ਹਾਂ ਦੀ ਦੁਨੀਆ ਹਨਾ।
ਹੂੰ
ਤੇ
ਕਿਉਂਕਿ ਜਿਹੜਾ ਨਹੀਂ ਨਿਕਲਿਆ ਨਾ ਵਿੱਚ ਦੀ ਡਿਪਰੈਸ਼ਨ ਦੇ, ਉਹਨੂੰ ਉਹਨੇ ਤਾਂ ਫਿਰ ਕਹਿਣਾ ਪਤਾ ਨਹੀਂ ਕਿਉਂ ਐਂ ਕਰਦੇ ਆ, ਫਿਰ ਉੱਦਾਂ ਦੀਆਂ ਲੋਕਾਂ ਨੇ ਫਿਰ ਵੀਡੀਓ ਬਣਾਉਣੀਆਂ।
ਹਾਂਜੀ ਹਾਂਜੀ। ਹਮ,
ਰਾਈਟ, ਚਲੋ ਠੀਕ ਆ।
ਪਰ ਇੱਦਾਂ ਔਖੇ ਵੇਲੇ ਦੇ ਵਿੱਚ ਪਰਿਵਾਰ ਦੀ ਬਹੁਤ ਲੋੜ ਹੁੰਦੀ ਹੈ ਨਾ।
ਹਾਂ, ਲੋੜ ਹੈਗੀ ਆ, ਪਰ ਥੋੜ੍ਹਾ ਚਿਰ ਸਮਾਂ ਦਿੱਤਾ ਵੀ ਜਾਣਾ ਚਾਹੀਦਾ ਮਤਲਬ ਸੈਟਲ ਹੋਣ ਨੂੰ।
ਹਾਂਜੀ।
ਕਈ ਵਾਰ ਬੰਦਾ ਪਰਿਵਾਰ ਤੋਂ ਵੀ ਖਿਝਣ ਲੱਗ ਜਾਂਦਾ, ਪਰਿਵਾਰ ਕੁਛ ਕਰ ਵੀ ਨਹੀਂ ਸਕਦਾ ਉਸ ਸਮੇਂ ਨਾ, ਇੱਦਾਂ ਵੀ ਕਈ ਵਾਰ ਮੈਂ ਇਸ ਐਂਗਲ ਤੋਂ ਵੀ ਦੇਖਦਾ।
ਹਾਂਜੀ। ਹਮ,
ਸੋ ਅੰਦਰ ਅੰਦਰਲੀ ਗੱਲ ਦਾ ਪਤਾ ਨਹੀਂ ਗਾ, ਗੱਲ ਦਾ ਪਤਾ ਨਹੀਂ ਗਾ। ਆਪਾਂ ਇੱਕ ਪਾਰਟੀ ਨੂੰ ਜਾਂ ਦੂਜੀ ਪਾਰਟੀ ਨੂੰ ਇਹ ਦੋਸ਼ ਨਹੀਂ ਦੇ ਸਕਦੇ ਨਾ, ਜਿਵੇਂ ਪਤਾ ਨਹੀਂ ਹੁਣ ਕੀ ਗੱਲ ਆ ਕੀ ਸੱਚ ਆ।
ਹਾਂਜੀ।
ਸੋ ਪਰ ਮੈਂ ਇਹ ਦੇਖਿਆ, ਜਦੋਂ ਇੱਕ ਪਾਰਟੀ ਡਿਪਰੈਸ਼ਨ 'ਚ ਜਾਂਦੀ ਆ, ਥੋੜ੍ਹੇ ਚਿਰ ਬਾਅਦੋਂ ਅਸਰ ਦੂਜੀ ਪਾਰਟੀ 'ਤੇ ਵੀ ਹੁੰਦਾ ਹੁੰਦਾ ਜ਼ਰੂਰ ਆ।
Ada kuda. Oh.
ਮਤਲਬ ਉੱਧਰ ਵੀ ਬੰਦਾ ਫਿਰ ਕੋਈ ਨਾ ਕੋਈ ਡਿਪਰੈਸ਼ਨ 'ਚ ਜਾਂਦਾ। ਇੱਕ ਖੇਡ ਹੀ ਇੱਦਾਂ ਦੀ ਆ, ਮਤਲਬ ਇਹ ਹੀ ਵਰਤਾਰਾ ਇੱਦਾਂ ਦਾ, ਇੱਕ ਨਿਕਲਦਾ ਦੂਜਾ ਵੜ ਜਾਂਦਾ ਡਿਪਰੈਸ਼ਨ 'ਚ, ਦੂਜਾ ਨਿਕਲਦਾ ਫਿਰ ਹੋਰ ਵੜ ਜਾਂਦਾ। ਇੱਦਾਂ ਥੋੜ੍ਹਾ ਚਿਰ ਲੱਗ ਜਾਂਦਾ ਸੈੱਟ ਹੋਣ ਨੂੰ।
ਪਰ ਡਿਪਰੈਸ਼ਨ ਹੋਣ ਦੇ ਪਿੱਛੇ ਵੀ ਕੋਈ ਨਾ ਕੋਈ ਤਾਂ ਵਜ੍ਹਾ ਰਹੀ ਹੋਊਗੀ ਮੈਨੂੰ ਲੱਗਦਾ, ਕੋਈ ਗੱਲ ਜਿਹਦੇ ਬਾਰੇ ਬੰਦਾ ਸੋਚੀ ਜਾਂਦਾ ਜਾਂ ਕਿੱਦਾਂ।
ਹਾਂ, ਇਹਦੇ 'ਚ ਐਂ ਹੁੰਦਾ ਬੰਦਾ ਨਾ ਪਹਿਲਾਂ, ਜਿਵੇਂ ਮੈਂ ਕਿੰਨਾ ਜਿੰਨਾ ਕੁ ਦੇਖਿਆ, ਬੰਦਾ ਕਈ ਗੱਲਾਂ ਖੁੱਲ੍ਹ ਕੇ ਨਹੀਂ ਕਰਦਾ, ਉਹ ਘੁੱਟੀ ਰੱਖਦਾ ਅੰਦਰ, ਘੁੱਟੀ ਰੱਖਦਾ, ਘੁੱਟੀ ਰੱਖਦਾ, ਪ੍ਰੈਸ਼ਰ ਬਣੀ ਜਾਂਦਾ, ਬਣੀ ਜਾਂਦਾ, ਬਣੀ ਜਾਂਦਾ, ਫਿਰ ਉਹ ਪ੍ਰੈਸ਼ਰ ਕੁੱਕਰ ਵਾਂਗੂ ਨਾ ਇਕੱਠਾ ਹੀ ਫਿਰ ਬੰਬ ਵਾਂਗੂ ਫਟਦਾ ਫਿਰ।
Daddy, ਤੇਰਾ ਫੋਨ ਨਹੀਂ, ਫੋਨ ਨਹੀਂ ਤੇਰਾ
ਸੋ ਇਹ ਆ ਜ਼ਰੂਰ ਕਿ ਪ੍ਰੈਸ਼ਰ ਨਾ ਬਣ ਦਿਓ ਆਪਦੇ 'ਤੇ ਨਾ, ਕੋਈ ਵੀ ਗੱਲ 'ਤੇ ਪ੍ਰੈਸ਼ਰ ਨਾ ਬਣ ਦਿਓ, ਪ੍ਰੈਸ਼ਰ ਬਿਲਡ ਅਪ ਨਾ ਹੋਣ ਦਿਓ। ਇੰਨਾ ਕੁ ਜ਼ਰੂਰ ਸਿੱਖਿਆ ਕਿ ਹੌਲੀ ਹੌਲੀ ਉਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ, ਵਧੀਆ ਤਰੀਕੇ ਨਾਲ ਉਹਨੂੰ ਪ੍ਰੈਸ਼ਰ ਨੂੰ ਰਿਲੀਜ਼ ਕਰੀ ਜਾਓ।
ਫੋਨ ਦਾ ਨੰਬਰ ਦੱਸ, ਫੋਨ ਦਾ ਨੰਬਰ ਦੱਸ, ਫੋਨ ਦਾ ਨੰਬਰ ਦੱਸ, ਫੋਨ ਦਾ
ਜਿਵੇਂ ਕੁੱਕਰ ਦੀ ਸੀਟੀ ਵਜਾਈ ਚੱਲੋ,
ਹਾਂਜੀ ਹਾਂਜੀ।
ਨੰਬਰ ਦੱਸ, ਫੋਨ ਦਾ ਨੰਬਰ ਦੱਸ, ਫੋਨ ਦਾ ਨੰਬਰ ਦੱਸ,
ਨਹੀਂ ਤਾਂ ਫਟ ਜਾਣਾ ਕੁੱਕਰ। ਸੋ ਸੀਟੀ ਵੱਜੂਗੀ ਛੋਟੀ ਜਿਹੀ, ਠੀਕ ਆ, ਕੰਨਾਂ 'ਚ ਵੱਜਦੀ ਆ,
ਪਰ ਕਈ ਕਈ ਵਾਰੀ ਆਪਾਂ ਏਦਾਂ ਅਹ, ਸੋਚਦੇ ਹਾਂ ਵੀ ਜੇ ਕਿਸੇ ਨਾਲ ਗੱਲਬਾਤ ਕਰਾਂਗੇ ਫਿਰ ਅਗਲਾ ਕਈ ਮਜ਼ਾਕ ਵੀ ਉਡਾ-
ਪਰ ਜੇ ਫਟ ਜੇ ਫਿਰ ਨੁਕਸਾਨ ਬਹੁਤ ਕਰਦੀ ਆ।
ਫੋਨ ਦਾ
ਉਡਾਉਂਦੇ ਆ ਨਾ।
ਹਾਂ, ਫਿਰ ਉਹ
ਨੰਬਰ ਤਾਂ ਦੱਸ,
ਹਾਂਜੀ, ਇਹ ਹੱਸਦੇ ਵੀ ਆ, ਪਰ ਕਈ ਬੰਦੇ ਸਮਝਦੇ ਵੀ ਆ।
ਵਧੀਆ ਉਹ ਜਿਹੜਾ ਇਨਵਾਇਰਮੈਂਟ ਚਾਹੀਦਾ ਨਾ। ਹੂੰ ਪਰ ਹਾਂ, ਪ੍ਰੈਸ਼ਰ ਜ਼ਰੂਰ ਕੱਢਣਾ ਚਾਹੀਦਾ ਥੋੜ੍ਹਾ ਥੋੜ੍ਹਾ, ਬਾਹਲਾ ਨਾ ਕਾ ਓਵਰ ਨਹੀਂ, ਮਤਲਬ ਕੱਢਣਾ ਜ਼ਰੂਰ ਚਾਹੀਦਾ ਪ੍ਰੈਸ਼ਰ।
ਹਾਂਜੀ
Six. ਨਹੀਂ six.
ਠੀਕ ਆ।
ਹਾਂਜੀ। ਵਾਹ,
Wow, nice, awesome.
Yeah.
<laughs> Cool dad, eh?
Yeah.
ਲੈ ਕਮਲ,
Oh, Dad. When you when you
ਕਿੰਨਾ ਸੋਹਣਾ ਹੈ ਨਾ।
ਹਾਂ।
ਵਾਹ
kita kita
Wow, <laughs> really?
apa kita kan Parache again.
ਵਾਹ, ਕਿੰਨਾ ਸੋਹਣਾ ਖਾਣਾ ਨਾ। ਕਿਹਦਾ ਖੁਸ਼ ਹੋ ਗਿਆ।
That's it. Do this trick. Maybe when you're a big girl,
Jumping.
ਹੂੰ।
then Dada.
Ooh, backward. <laughs>
A little bit of a hill. Okay, I'm good now.
Ooh, that's cool. Backward.
ਵਾਹ, ਪੁੱਠੇ ਹੋ ਗਿਆ ਨਾ, ਕਿੰਨਾ ਸੋਹਣਾ।
Uh, <laughs>
ਨਾਈਸ।
oh,
ਵਾਹ, ਪਹਿਲੀ ਵਾਰੀ ਦੇਖਿਆ ਮੈਂ ਤਾਂ ਕਮਲ ਏਦਾਂ, ਕਿੰਨੇ ਸੋਹਣੇ ਆ ਨਾ।
Oh, why are you asking me?
ਹਾਂ।
man, you can have your own show. <laughs>
I want to do this trick.
Cycle
Photo ਖਿੱਚਦੀ ਮੈਂ ਤਾਂ ਬਹੁਤ ਸੋਹਣੀ।
ਓ ਵੀਲੀ, ਇਹਨੂੰ ਵੀਲੀ ਕਹਿੰਦੇ।
ਅੱਛਾ,
And uh,
nice.
Here he comes.
ਓ
ਟ੍ਰੇਨ ਆ ਗਿਆ, ਬੰਦ ਹੋ ਗਿਆ।
ਵਾਓ।
ਉਹ ਗਈਆਂ ਟ੍ਰੇਨਾਂ, ਖੁੱਲ ਗਿਆ, ਲੈ ਖੁੱਲ ਗਿਆ। ਓਕੇ, ਚੱਲ ਚੱਲ ਚੱਲ। ਟ੍ਰੇਨਾਂ ਤਾਂ ਗਈਆਂ ਡੈਡੀ, ਟ੍ਰੇਨਾਂ ਗਈਆਂ, ਗਈਆਂ ਟ੍ਰੇਨਾਂ।
ਹੂੰ
ਕਿੰਨਾ ਸੋਹਣਾ ਕਮਲ ਚਲਾਉਂਦਾ ਹਨਾ, ਦੇਖਿਆ?
ਜਿਹੜਾ ਇਦਾਂ ਤੇ ਕਿੱਦਾਂ। ਹਾਂ,
ਹਾਂ, ਕਿੰਨਾ ਸੋਹਣਾ ਚਲਾਉਂਦਾ। ਲੈ ਚੱਕ ਤੇ ਫੱਟੇ।
All right, Forrest. Make sure you're in control.
Oh no!
ਪਿੱਛੇ।
Make sure you're in control.
ਨਹੀਂ ਨਹੀਂ, ਟ੍ਰੇਨ ਨਹੀਂ ਟ੍ਰੇਨਾਂ ਤਾਂ
Oh, nice.
Good
train train ਗਈ।
Braking.
job.
Dad, Train ਇੱਕ ਹੋਰ ਆ ਗਈ, ਦੋ ਆ ਗਈ।
Nice.
They actually just started the Action B M X down.
Oh, okay. Oh, yeah, there. I know.
Yeah, so he's riding.
Oh, bumpy. Yeah, I know.
No jump, no jumps yet though.
No jumps yet. Okay. Ekam ਪਿੱਛੇ ਰਹੀ ਅਕਾਲ।
ਗਈ ਇੱਕ ਟ੍ਰੇਨ ਗਈ, ਦੋ ਟ੍ਰੇਨ ਗਈ, ਇੱਕ ਟ੍ਰੇਨ ਉੱਠੀ ਖੜੀ।
Thank you. Like a both you. <laughs>
ਖਦਾ ਟ੍ਰੇਨਾਂ ਤਾਂ ਗਈਆਂ।
You have so much to learn from your dad. <laughs>
One man's earth.
Three ਸਾਲ ਤੋਂ ਪਹਿਲਾਂ।
ਕਾਕੇ ਦੀ ਬਣਾ, ਲਾਈਟਾਂ ਜਗਦੀਆਂ, ਲਾਈਟਾਂ ਜਗ
ਦੇਖੋ ਨਾ, ਰੁਕਣ ਨਹੀਂ
ਚੱਲ ਭੱਜ।
ਸਾਰੇ ਦੀ ਖਿੱਚੋ, ਕਾਕੇ ਦੀ ਵੀ ਖਿੱਚੋ।
ਆਉਂਦੇ।
ਹਾਂਜੀ, ਆਪਾਂ ਫਿਰ ਨਿਊ ਵੈਸਟ ਵਿੱਚ ਹਾਂ ਤੇ ਅੱਜ ਆਪਾਂ ਤੁਰਦੇ ਹਾਂ ਇੱਧਰ ਨੂੰ ਆ ਬ੍ਰਿਜ ਇਹਦੇ ਵਿੱਚ ਦੀ। ਮੈਨੂੰ ਚੇਤੇ ਹੈ ਦੋ ਹਜ਼ਾਰ ਸਤਾਰਾਂ ਵਿੱਚ ਵੀ ਮੈਂ ਆ ਬ੍ਰਿਜ ਤੇ ਆਇਆ ਸੀਗਾ, ਉਦੋਂ ਲਾਈਟਾਂ ਲੱਗੀਆਂ ਹੁੰਦੀਆਂ ਰਾਤ ਨੂੰ, ਕਾਫੀ ਸੋਹਣਾ ਲੱਗਦਾ ਸੀ। ਲਾਈਟਾਂ ਲੱਗੀਆਂ, ਇਹ ਰਾਤ ਨੂੰ ਜਗਦੀਆਂ ਵੱਖਰੇ ਵੱਖਰੇ ਕਲਰ ਦੀਆਂ। ਉਹ ਸੀ ਟ੍ਰੇਨ ਟਰੈਕ, ਥੱਲੇ ਟ੍ਰੇਨ ਟਰੈਕ। ਇੱਧਰ ਵੀ ਦੇਖ ਲਈਏ, ਆਹ ਬਾਸਕਟਬਾਲ ਗਰਾਊਂਡ ਲੱਗਦੀ ਥੱਲੇ।
Birds on bench branch elevator. ਫੋਟੋਆਂ ਫੋਟੋਆਂ ਖਿਚਾਉਣ ਨੂੰ ਇੱਥੇ ਕਾਫੀ ਵਧੀਆ ਸੋਹਣੀ ਜਗ੍ਹਾ। ਇਹ ਆਇਲ ਟੈਂਕਰ ਲੱਗਦਾ, ਇਹ ਕਾਹਦਾ ਟੈਂਕਰ? ਕਿੱਡੇ ਵੱਡੇ ਪੱਥਰ। ਇਹ ਦੂਜਾ ਸਾਈਡ ਆ, ਕੁਛ ਦਿਨ ਪਹਿਲਾਂ ਦਿਖਾਇਆ ਸੀ ਪਰਲਾ ਸਾਈਡ। ਉਹ ਸੀ ਵਿੰਡ ਸੌਕ ਵੀ ਲੱਗੀ ਆ। ਲੈ ਬਈ, ਹਵਾ ਦੱਸਣ ਨੂੰ ਕਿੱਧਰ ਨੂੰ ਆਉਂਦੀ ਹੈ। ਇਹ ਮੈਨੂੰ ਲੱਗਦਾ ਪਾਣੀ ਵਾਲੇ ਬੋਟਾਂ ਲਈ ਹੋਣੀ ਆ। ਸ਼ਿਪ ਸ਼ਿਪਸ ਤਾਂ ਨਹੀਂ ਹੁੰਦੇ ਇੱਥੇ, ਮਤਲਬ ਜਿਹੜੇ ਬੋਟਸ ਨੇ ਛੋਟੇ, ਟੱਗ ਬੋਟ ਜਾਂ ਉੱਦਾਂ ਹੋਰ ਇੱਦਾਂ ਦੇ। ਹਵਾ ਕਿੱਧਰ ਨੂੰ ਆਉਂਦੀ ਹੈ, ਜਾਂ ਸੇਲਿੰਗ ਬੋਟ। ਆਪਾਂ ਤੁਰਦੇ ਆ, ਕੋਈ ਇੱਥੇ ਕੋਈ ਬੀੜੀ ਪੀਂਦਾ।
I want a playground.
ਇੱਧਰ ਆਪਾਂ ਬਣਾਉਂਦੇ ਆ ਵੀਡੀਓ। ਇੱਧਰ ਪੌੜੀਆਂ ਥੱਲੇ ਜਾਂਦੀਆਂ। ਦਿਨ ਵਧੀਆ ਲੱਗਿਆ, ਠੀਕ ਠੀਕ ਆ, ਮਤਲਬ ਬੱਦਲ ਜਿਹੜੇ ਹੋਏ ਆ, ਮਤਲਬ ਠੰਡਾ ਜਿਹਾ ਮੌਸਮ ਆ, ਨਾ ਗਰਮੀ ਆ ਨਾ ਠੰਡ, ਕੂਲ ਵੈਦਰ। ਚੱਲਦੇ ਆ ਵਾਪਸ। ਲੈ ਲਈ ਪੰਜ ਕੁ ਮਿੰਟ ਬ੍ਰੇਕ, ਮਾਈਂਡ ਹੋ ਗਿਆ ਫਰੈਸ਼। ਓ ਵਾਹਿਗੁਰੂ, ਡਕਾਰ ਆਈ ਜਾਂਦੇ। Walk ਹੋ ਗਈ, ਖਾਣਾ ਹਾਜਮ। ਫਾਇਰ ਹੈਜ਼ਰਡ ਕਾਹਦੀ ਹੋ ਗਈ? ਨੋ ਸਮੋਕਿੰਗ। ਉਹ ਭਾਈ ਸਮੋਕਿੰਗ ਕਰੀ ਜਾਂਦਾ ਐਲੀਵੇਟਰ ਪਿੱਛੇ। ਇੱਥੇ ਲਿਖਿਆ no smoking. Westward expansion, Westminster Pier Park. Coming soon, a new riverfront park linking to Westminster Pier Park, designed for fun, fitness and relaxation by the river featured. ਚਲੋ ਜੀ, ਪੜ੍ਹ ਲਓ। ਨਵੀਆਂ ਚੀਜ਼ਾਂ ਲਿਆਉਣਗੇ, ping pong ball, table, dog park.
December twenty twenty-five. ਬੱਲੇ, ਕਿੰਨਾ ਹੀ ਪੈਸਾ ਲੱਗਣਾ। ਵਾਹ, ਚਲੋ ਆਵਾਂਗੇ ਫਿਰ, ਦੇਖਾਂਗੇ ਦਸੰਬਰ ਚ।
ਹਾਂਜੀ, ਚਲੋ ਜੀ, ਮਿਲਦੇ ਹਾਂ ਕੱਲ ਨੂੰ ਇੱਕ ਨਵੇਂ ਵਲੌਗ ਦੇ ਨਾਲ। ਉਦੋਂ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਆਜੋ ਜੀ, ਚੱਲੀਏ।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।